Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਸੁਣ ਰਹੇ ਹੋ James Allen ਦੀ ਕਿਤਾਬ ਮਨੁੱਖ ਜਿਵੇਂ ਸੋਚਦਾ ਹੈ। ਅਗਲਾ ਵਿਸ਼ਾ ਹੈ ਪ੍ਰਾਪਤੀਆਂ ਵਿੱਚ ਵਿਚਾਰਾਂ ਦਾ ਯੋਗਦਾਨ। ਮਨੁੱਖ ਜੋ ਵੀ ਜ਼ਿੰਦਗੀ ਵਿੱਚ ਪ੍ਰਾਪਤ ਕਰਦਾ ਹੈ ਅਤੇ ਜੋ ਵੀ ਉਹ ਪ੍ਰਾਪਤ ਕਰਨ ਵਿੱਚ ਅਸਫਲ ਰਹਿੰਦਾ ਹੈ, ਉਹ ਉਸ ਦੇ ਆਪਣੇ ਵਿਚਾਰਾਂ ਦਾ ਹੀ ਨਤੀਜਾ ਹੁੰਦਾ ਹੈ। ਇਸ ਨਿਰਪੱਖ ਰੂਪ ਵਿੱਚ ਚੱਲ ਰਹੇ ਬ੍ਰਹਿਮੰਡ ਵਿੱਚ, ਜਿੱਥੇ ਉਹ ਆਪਣੇ ਆਪ ਵਿਕਸਿਤ ਹੁੰਦਾ ਹੈ, ਨਾ ਕਿਸੇ ਹੋਰ ਵੱਲੋਂ, ਉਸ ਦੁਆਰਾ ਹੀ ਆਪਣੇ ਆਪ ਵਿੱਚ ਤਬਦੀਲੀ ਕੀਤੀ ਜਾ ਸਕਦੀ ਹੈ, ਨਾ ਕਿ ਕਿਸੇ ਹੋਰ ਦੁਆਰਾ। ਉਸ ਦੀ ਜੋ ਵੀ ਸਥਿਤੀ ਹੈ, ਉਹ ਉਸ ਦੀ ਆਪਣੀ ਹੈ, ਨਾ ਕਿ ਕਿਸੇ ਹੋਰ ਮਨੁੱਖ ਦੀ। ਉਸ ਦੇ ਦੁੱਖ ਅਤੇ ਉਸ ਦੀਆਂ ਖੁਸ਼ੀਆਂ ਉਸ ਦੇ ਅੰਦਰੋਂ ਹੀ ਵਿਕਸਿਤ ਹੁੰਦੀਆਂ ਹਨ। ਮਨੁੱਖ ਜਿਵੇਂ ਸੋਚਦਾ ਹੈ, ਉਵੇਂ ਹੀ ਉਹ ਹੁੰਦਾ ਹੈ। ਜਿਵੇਂ ਉਹ ਲਗਾਤਾਰ ਸੋਚਦਾ ਹੈ, ਉਸੇ ਤਰ੍ਹਾਂ ਉਹ ਬਣਿਆ ਰਹਿੰਦਾ ਹੈ। ਇੱਕ ਤਕੜਾ ਮਨੁੱਖ ਕਮਜ਼ੋਰ ਮਨੁੱਖ ਦੀ ਮਦਦ ਉਦੋਂ ਤੱਕ ਨਹੀਂ ਕਰ ਸਕਦਾ ਜਦੋਂ ਤੱਕ ਕਮਜ਼ੋਰ ਮਨੁੱਖ ਆਪ ਮਦਦ ਲੈਣ ਲਈ ਤਿਆਰ ਨਹੀਂ ਹੁੰਦਾ। ਕਮਜ਼ੋਰ ਮਨੁੱਖ ਨੂੰ ਚਾਹੀਦਾ ਹੈ ਕਿ ਉਹ ਆਪਣੇ ਆਪ ਵਿੱਚ ਉਹ ਤਾਕਤ ਉਸਾਰੇ ਜੋ ਉਹ ਦੂਜਿਆਂ ਵਿੱਚ ਪਸੰਦ ਕਰਦਾ ਹੈ। ਮਨੁੱਖ ਆਪ ਆਪਣੇ ਹਾਲਾਤ ਨੂੰ ਬਦਲ ਸਕਦਾ ਹੈ, ਨਾ ਕਿ ਕੋਈ ਹੋਰ। ਆਮ ਤੌਰ ਤੇ ਮਨੁੱਖ ਇਹ ਸੋਚਦਾ ਹੈ ਕਿ ਬਹੁਤ ਸਾਰੇ ਮਨੁੱਖ ਗੁਲਾਮ ਹਨ, ਕਿਉਂਕਿ ਇੱਕ ਮਨੁੱਖ ਬੜਾ ਮਾੜਾ ਅਤੇ ਜ਼ਾਲਮ ਹੈ। ਇਸ ਲਈ ਆਪਾਂ ਮਾੜੇ ਅਤੇ ਜ਼ਾਲਮ ਢੰਗ ਨਾਲ ਵਿਹਾਰ ਕਰਨ ਵਾਲੇ ਮਨੁੱਖ ਨੂੰ ਨਫ਼ਰਤ ਕਰੀਏ। ਪਰ ਹੁਣ ਉਪਰੋਕਤ ਫੈਸਲੇ ਨੂੰ ਉਲਟੇ ਢੰਗ ਨਾਲ ਸੋਚਣ ਅਤੇ ਕਹਿਣ ਦਾ ਚਲਣ ਵੀ ਬੇਸ਼ੱਕ ਘੱਟ ਗਿਣਤੀ ਵਿੱਚ ਚੱਲ ਰਿਹਾ ਹੈ। ਇੱਕ ਬੰਦਾ ਜ਼ਾਲਮ ਹੈ ਕਿਉਂਕਿ ਬਹੁਤੇ ਮਨੁੱਖ ਗੁਲਾਮ ਹਨ। ਚਲੋ ਆਪਾਂ ਗੁਲਾਮਾਂ ਨੂੰ ਨਫ਼ਰਤ ਕਰੀਏ। ਸੱਚਾਈ ਇਹ ਹੈ ਕਿ ਜ਼ਾਲਮ ਅਤੇ ਜ਼ੁਲਮ ਸਹਿਣ ਵਾਲਾ ਅਣਜਾਣੇ ਵਿੱਚ ਹੀ ਇੱਕ ਦੂਜੇ ਦੇ ਸਹਿਯੋਗੀ ਹਨ। ਹਾਲਾਂਕਿ ਇਹ ਨਜ਼ਰ ਆਉਂਦਾ ਹੈ ਕਿ ਉਹ ਇੱਕ ਦੂਜੇ ਨੂੰ ਤਕਲੀਫ ਪਹੁੰਚਾ ਰਹੇ ਹਨ, ਅਸਲ ਵਿੱਚ ਉਹ ਆਪਣੇ ਆਪ ਨੂੰ ਤਕਲੀਫ ਦੇ ਰਹੇ ਹਨ। ਇੱਕ ਸੰਪੂਰਨ ਗਿਆਨ ਜ਼ੁਲਮ ਕਰਨ ਵਾਲਿਆਂ ਦੀ ਸ਼ਕਤੀ ਦੀ ਦੁਰਵਰਤੋਂ ਅਤੇ ਪੀੜਤ ਦੀ ਕਮਜ਼ੋਰੀ ਨੂੰ ਕਿਰਿਆ ਨੂੰ ਸਮਝਣ ਵਿੱਚ ਹੈ। ਇੱਕ ਸੰਪੂਰਨ ਪਿਆਰ ਇਸ ਦਰਦ ਨੂੰ ਦੇਖ ਕੇ, ਜਿਸ ਵਿੱਚ ਦੋਵੇਂ ਅਵਸਥਾਵਾਂ ਸ਼ਾਮਲ ਹਨ, ਕਿਸੇ ਇੱਕ ਪੱਖ ਦੀ ਵੀ ਬੁਰਾਈ ਕਰਨ ਦੀ ਬਜਾਏ ਇੱਕ ਸੰਪੂਰਨ ਹਮਦਰਦੀ ਨਾਲ ਜ਼ੁਲਮ ਕਰਨ ਵਾਲੇ ਅਤੇ ਜ਼ੁਲਮ ਸਹਿਣ ਵਾਲੇ ਦੋਵਾਂ ਨੂੰ ਗਲੇ ਲਾਉਂਦਾ ਹੈ। ਉਹ ਜੋ ਕਮਜ਼ੋਰੀ ਤੇ ਜਿੱਤ ਪ੍ਰਾਪਤ ਕਰ ਲੈਂਦਾ ਹੈ ਅਤੇ ਆਪਣੇ ਸਾਰੇ ਸਵਾਰਥੀ ਵਿਚਾਰਾਂ ਨੂੰ ਤਿਆਗ ਦਿੰਦਾ ਹੈ, ਉਹ ਨਾ ਤਾਂ ਜ਼ੁਲਮ ਕਰਨ ਵਾਲਿਆਂ ਵਿੱਚੋਂ ਹੁੰਦਾ ਹੈ, ਨਾ ਹੀ ਜ਼ੁਲਮ ਸਹਿਣ ਵਾਲਿਆਂ ਵਿੱਚੋਂ। ਉਹ ਆਜ਼ਾਦ ਹੁੰਦਾ ਹੈ। ਇੱਕ ਮਨੁੱਖ ਆਪਣੇ ਆਪ ਨੂੰ ਮਹਾਨ, ਜੇਤੂ ਅਤੇ ਉਪਲਬਧੀ ਪ੍ਰਾਪਤ ਕਰਨ ਵਾਲਾ ਸਿਰਫ ਆਪਣੇ ਵਿਚਾਰਾਂ ਨੂੰ ਉੱਚਾ ਚੁੱਕ ਕੇ ਹੀ ਬਣ ਸਕਦਾ ਹੈ। ਆਪਣੇ ਵਿਚਾਰਾਂ ਨੂੰ ਉੱਚਾ ਚੁੱਕਣ ਤੋਂ ਇਨਕਾਰ ਕਰਨ ਵਾਲਾ ਮਨੁੱਖ ਸਿਰਫ ਕਮਜ਼ੋਰ, ਕਮੀਣਾ ਅਤੇ ਘਟੀਆ ਹੀ ਬਣ ਸਕਦਾ ਹੈ। ਦੁਨਿਆਵੀ ਚੀਜ਼ਾਂ ਵਿੱਚ ਵੀ ਜੇਕਰ ਮਨੁੱਖ ਨੇ ਕੁਝ ਵੀ ਪ੍ਰਾਪਤੀਆਂ ਕਰਨੀਆਂ ਹਨ, ਤਾਂ ਉਸ ਨੂੰ ਆਪਣੇ ਵਿਚਾਰਾਂ ਨੂੰ ਚਾਪਲੂਸੀ ਵਰਗੇ ਜਾਨਵਰੀ ਵਿਚਾਰਾਂ ਤੋਂ ਉੱਪਰ ਉਠਾਉਣਾ ਪਵੇਗਾ।
ਜੇਕਰ ਮਨੁੱਖ ਜਿੱਤ ਪ੍ਰਾਪਤ ਕਰਨਾ ਚਾਹੁੰਦਾ ਹੈ ਤਾਂ ਉਸ ਨੂੰ ਹਰ ਤਰ੍ਹਾਂ ਦੇ ਆਪਣੇ ਅਣਮਨੁੱਖੀ ਅਤੇ ਸਵਾਰਥੀ ਵਤੀਰਿਆਂ ਨੂੰ ਛੱਡਣਾ ਪਵੇਗਾ। ਜੇਕਰ ਪੂਰੀ ਤਰ੍ਹਾਂ ਨਹੀਂ ਛੱਡ ਸਕਦਾ ਤਾਂ ਵੀ ਕਾਫੀ ਹੱਦ ਤੱਕ ਛੱਡਣਾ ਪਵੇਗਾ। ਮਨੁੱਖ ਜਿਸ ਦੇ ਵਿਚਾਰ ਜਾਂਗਲੀ ਹਨ, ਉਹ ਨਾ ਚੰਗੀ ਤਰ੍ਹਾਂ ਸੋਚ ਸਕਦਾ ਹੈ ਅਤੇ ਨਾ ਹੀ ਸਹੀ ਤਰੀਕੇ ਨਾਲ ਕੋਈ ਵਿਉਂਤ ਬਣਾ ਸਕਦਾ ਹੈ। ਉਹ ਆਪਣੇ ਅੰਦਰ ਛੁਪੇ ਸਾਧਨਾਂ ਨੂੰ ਨਾ ਤਾਂ ਲੱਭ ਸਕਦਾ ਹੈ ਅਤੇ ਨਾ ਹੀ ਉਹਨਾਂ ਦਾ ਵਿਕਾਸ ਕਰ ਸਕਦਾ ਹੈ। ਉਹ ਕਿਸੇ ਵੀ ਕੰਮ ਵਿੱਚ ਅਸਫਲ ਹੀ ਹੋਵੇਗਾ। ਆਪਣੇ ਵਿਚਾਰਾਂ ਤੇ ਕਾਬੂ ਨਾ ਪਾਉਣ ਦੀ ਸ਼ੁਰੂਆਤ ਨਾ ਕਰਨ ਕਰਕੇ ਉਹ ਗੰਭੀਰ ਜ਼ਿੰਮੇਵਾਰੀਆਂ ਨੂੰ ਚੁੱਕਣ ਦੀ ਸਥਿਤੀ ਵਿੱਚ ਨਹੀਂ ਹੋਵੇਗਾ। ਉਹ ਇਕੱਲੇ ਅਤੇ ਆਪਣੇ ਦਮ ਤੇ ਕੰਮ ਕਰਨ ਦੇ ਯੋਗ ਨਹੀਂ, ਪਰ ਉਹ ਆਪਣੇ ਵਿਚਾਰਾਂ ਕਰਕੇ ਸੀਮਤ ਹੈ ਜੋ ਕਿ ਉਸਨੇ ਆਪ ਚੁਣੇ ਹਨ। ਜਿੱਥੇ ਬਲੀਦਾਨ ਨਹੀਂ, ਉੱਥੇ ਕੋਈ ਉੱਨਤੀ ਨਹੀਂ ਅਤੇ ਨਾ ਹੀ ਕੋਈ ਉਪਲਬਧੀ ਹੋ ਸਕਦੀ ਹੈ। ਮਨੁੱਖ ਦੀ ਦੁਨਿਆਵੀ ਪ੍ਰਾਪਤੀ ਨੂੰ ਇਸ ਗੱਲ ਤੇ ਨਾਪਿਆ ਜਾਂਦਾ ਹੈ ਕਿ ਉਸਨੇ ਆਪਣੇ ਜਾਨਵਰੀ ਵਿਚਾਰਾਂ ਦਾ ਬਲੀਦਾਨ ਦਿੱਤਾ ਹੈ ਅਤੇ ਆਪਣਾ ਦਿਮਾਗ ਆਪਣੀਆਂ ਤਰੱਕੀ ਦੀਆਂ ਯੋਜਨਾਵਾਂ ਤੇ ਆਪਣੇ ਸੰਕਲਪ ਅਤੇ ਆਤਮ ਨਿਰਭਰਤਾ ਨੂੰ ਤਕੜਾ ਕਰਨ ਲਈ ਲਗਾਇਆ ਹੈ। ਜਿੰਨਾ ਉਹ ਆਪਣੇ ਵਿਚਾਰਾਂ ਨੂੰ ਮਰਦਾਨਾ, ਇਮਾਨਦਾਰ ਤੇ ਅਸੂਲਾਂ ਉੱਤੇ ਉੱਚਾ ਚੁੱਕੇਗਾ, ਉਨੀਆਂ ਜ਼ਿਆਦਾ ਵੱਡੀਆਂ ਸਫਲਤਾਵਾਂ ਮਿਲਣਗੀਆਂ। ਜਿੰਨੀਆਂ ਜ਼ਿਆਦਾ ਉਸ ਦੀਆਂ ਉਪਲਬਧੀਆਂ ਹੋਣਗੀਆਂ, ਉਨਾ ਜ਼ਿਆਦਾ ਉਹ ਕਿਸਮਤ ਵਾਲਾ ਮੰਨਿਆ ਜਾਵੇਗਾ। ਇਹ ਬ੍ਰਹਿਮੰਡ ਬੇਈਮਾਨ, ਦੁਰਾਚਾਰੀ ਅਤੇ ਲਾਲਚੀ ਦੀ ਤਰਫਦਾਰੀ ਨਹੀਂ ਕਰਦਾ, ਹਾਲਾਂਕਿ ਕਈ ਵਾਰ ਸਤਹੀ ਤੌਰ ਤੇ ਇਹ ਲੱਗ ਸਕਦਾ ਹੈ। ਬ੍ਰਹਿਮੰਡ ਇਮਾਨਦਾਰ ਅਤੇ ਸੱਚੇ-ਸੁੱਚੇ ਮਨੁੱਖ ਦੀ ਮਦਦ ਕਰਦਾ ਹੈ। ਉਸ ਨੂੰ ਸਾਬਤ ਕਰਨ ਲਈ ਜਗਤ ਦੇ ਸਭ ਮਹਾਨ ਉਸਤਾਦਾਂ ਨੇ ਇਹ ਅਲੱਗ-ਅਲੱਗ ਤਰੀਕਿਆਂ ਨਾਲ ਦਰਸਾਇਆ ਹੈ ਅਤੇ ਇਸ ਨੂੰ ਜਾਣਨ ਅਤੇ ਸਾਬਤ ਕਰਨ ਲਈ ਮਨੁੱਖ ਨੂੰ ਆਪਣੇ ਵਿਚਾਰਾਂ ਨੂੰ ਉੱਚਾ ਚੁੱਕ ਕੇ ਆਪਣੇ ਆਪ ਨੂੰ ਵੱਧ ਤੋਂ ਵੱਧ ਗੁਣਵਾਨ ਬਣਾਉਣਾ ਹੋਵੇਗਾ। ਬੌਧਿਕ ਪ੍ਰਾਪਤੀਆਂ ਗਿਆਨ ਦੀ ਖੋਜ ਲਈ ਕੀਤੇ ਗਏ ਵਿਚਾਰਾਂ ਦਾ ਨਤੀਜਾ ਹਨ ਜਾਂ ਜ਼ਿੰਦਗੀ ਅਤੇ ਸੁਭਾਅ 'ਚੋਂ ਸੱਚੇ-ਸੁੱਚੇ ਹੋਣ ਦਾ। ਇਹੋ ਜਿਹੀਆਂ ਪ੍ਰਾਪਤੀਆਂ ਸ਼ਾਇਦ ਕਈ ਵਾਰ ਅਭਿਮਾਨ ਅਤੇ ਉਮੰਗ ਨਾਲ ਜੁੜੀਆਂ ਹੁੰਦੀਆਂ ਹਨ, ਪਰ ਉਹ ਇਸ ਆਚਰਣ ਦਾ ਨਤੀਜਾ ਨਹੀਂ ਹਨ। ਉਹ ਲੰਮੇ ਅਤੇ ਕਠੋਰ ਯਤਨਾਂ ਦਾ ਨਤੀਜਾ ਹਨ ਅਤੇ ਨਾਲ ਹੀ ਪਵਿੱਤਰ ਅਤੇ ਨਿਰਸਵਾਰਥ ਵਿਚਾਰਾਂ ਦਾ ਵੀ। ਅਧਿਆਤਮਿਕ ਪ੍ਰਾਪਤੀਆਂ ਦੀ ਪੂਰਤੀ ਪਾਕ ਇੱਛਾਵਾਂ ਕਾਰਨ ਹੁੰਦੀ ਹੈ। ਜਿਹੜੇ ਮਨੁੱਖ ਲਗਾਤਾਰ ਸ੍ਰੇਸ਼ਟ ਅਤੇ ਮਹਾਨ ਵਿਚਾਰਾਂ ਨੂੰ ਧਾਰਨ ਕਰਕੇ ਰੱਖਦੇ ਹਨ, ਉਹ ਸ੍ਰੇਸ਼ਟ ਅਤੇ ਨਿਰਲੋਭ ਹੋ ਕੇ ਰਹਿੰਦੇ ਹਨ। ਉਹ ਨਿਸ਼ਚਿਤ ਹੀ ਸੂਰਜ ਦੀ ਤਰ੍ਹਾਂ ਸਿਖਰ ਤੇ ਰਹਿੰਦੇ ਹਨ ਅਤੇ ਪੂਰੇ ਚੰਦਰਮਾ ਦੀ ਤਰ੍ਹਾਂ ਚਮਕਦੇ ਹਨ। ਉਹ ਦਾਨਸ਼ਮੰਦ ਅਤੇ ਸ੍ਰੇਸ਼ਟ ਆਚਰਣ ਦੇ ਬਣ ਜਾਂਦੇ ਹਨ। ਉਹ ਇੰਨੀ ਮਹਾਨ ਹੈਸੀਅਤ ਤੱਕ ਪਹੁੰਚਦੇ ਹਨ ਜਿਸ ਨਾਲ ਉਹ ਪ੍ਰਭਾਵਸ਼ਾਲੀ ਅਤੇ ਕਲਿਆਣਕਾਰੀ ਸ਼ਖਸੀਅਤ ਬਣ ਜਾਂਦੇ ਹਨ। ਕਿਸੇ ਵੀ ਤਰ੍ਹਾਂ ਦੀਆਂ ਪ੍ਰਾਪਤੀਆਂ, ਕੋਸ਼ਿਸ਼ਾਂ ਸਿਰਮੌਰ ਵਿਚਾਰਾਂ ਦਾ ਤਾਜ ਹੁੰਦੀਆਂ ਹਨ। ਸਵੈ ਨਿਯੰਤਰਣ, ਸੰਕਲਪ, ਸ਼ੁੱਧਤਾ, ਸਹੀ ਹੋਣ ਅਤੇ ਸਹੀ ਰਾਹੇ ਪਏ ਵਿਚਾਰਾਂ ਨਾਲ ਮਨੁੱਖ ਚੜ੍ਹਤ ਪ੍ਰਾਪਤ ਕਰਦਾ ਹੈ। ਇਸੇ ਤਰ੍ਹਾਂ ਜਾਨਵਰੀ, ਆਰਾਮਪ੍ਰਸਤੀ, ਅਸ਼ੁੱਧ, ਭ੍ਰਿਸ਼ਟ ਅਤੇ ਸ਼ਸ਼ੋਪੰਜ ਵਾਲੇ ਵਿਚਾਰਾਂ ਨਾਲ ਮਨੁੱਖ ਹੇਠਾਂ ਵੱਲ ਜਾਂਦਾ ਹੈ।
ਮਨੁੱਖ ਭਾਵੇਂ ਦੁਨਿਆਵੀ ਤੌਰ 'ਤੇ ਵੱਡੀ ਸਫਲਤਾ ਪ੍ਰਾਪਤ ਕਰ ਲਵੇ ਜਾਂ ਫਿਰ ਅਧਿਆਤਮਿਕ ਗਿਆਨ ਖੰਡ ਵਿੱਚ ਮਹਾਨ ਉਚਾਈ ਪ੍ਰਾਪਤ ਕਰ ਲਵੇ, ਫਿਰ ਵੀ ਉਹ ਦੁਬਾਰਾ ਕਮਜ਼ੋਰੀ ਅਤੇ ਖਸਤਾਹਾਲੀ ਵੱਲ ਉਤਰਨਾ ਸ਼ੁਰੂ ਕਰ ਸਕਦਾ ਹੈ ਜਦੋਂ ਉਹ ਹੰਕਾਰੀ, ਸਵਾਰਥੀ ਅਤੇ ਭ੍ਰਿਸ਼ਟ ਵਿਚਾਰਾਂ ਨੂੰ ਆਪਣੇ 'ਤੇ ਕਾਬਜ਼ ਹੋਣ ਦਿੰਦਾ ਹੈ। ਚੰਗੀ ਸੋਚ ਨਾਲ ਪ੍ਰਾਪਤ ਕੀਤੀਆਂ ਗਈਆਂ ਜਿੱਤਾਂ ਸਿਰਫ ਸਬਰ ਸੰਤੋਖ ਨਾਲ ਬਰਕਰਾਰ ਰੱਖੀਆਂ ਜਾ ਸਕਦੀਆਂ ਹਨ। ਬਹੁਤੇ ਲੋਕ ਉਦੋਂ ਹਾਰ ਮੰਨ ਲੈਂਦੇ ਹਨ ਜਦੋਂ ਉਹਨਾਂ ਦਾ ਜਿੱਤਣਾ ਪੱਕਾ ਹੁੰਦਾ ਹੈ ਅਤੇ ਉਹ ਤੇਜ਼ੀ ਨਾਲ ਅਸਫਲਤਾ ਵੱਲ ਡਿੱਗ ਜਾਂਦੇ ਹਨ। ਸਾਰੀਆਂ ਪ੍ਰਾਪਤੀਆਂ, ਚਾਹੇ ਉਹ ਵਪਾਰਕ, ਬੁੱਧੀਜੀਵੀ ਜਾਂ ਅਧਿਆਤਮਿਕ ਦੁਨੀਆ ਦੀਆਂ ਹੋਣ, ਇਹ ਪੱਕੇ ਨਿਸ਼ਚਿਤ ਕੀਤੇ ਵਿਚਾਰਾਂ ਨੂੰ ਸਮਝਣ ਅਤੇ ਕਾਰਜ ਰੂਪ ਦੇਣ ਦਾ ਨਤੀਜਾ ਹਨ। ਇਹਨਾਂ ਸਭ ਦਾ ਇੱਕ ਸਿਧਾਂਤ ਅਤੇ ਇੱਕੋ ਤਰੀਕਾ ਹੈ, ਫਰਕ ਸਿਰਫ ਅਲੱਗ-ਅਲੱਗ ਉਦੇਸ਼ ਹਨ। ਉਹ ਜਿਸ ਨੇ ਘੱਟ ਪ੍ਰਾਪਤ ਕੀਤਾ ਹੈ, ਯਕੀਨਨ ਹੀ ਉਸ ਨੇ ਨਿਸ਼ਚਿਤ ਹੀ ਘੱਟ ਬਲੀਦਾਨ ਦਿੱਤਾ ਹੋਵੇਗਾ ਅਤੇ ਉਹ ਜੋ ਜ਼ਿਆਦਾ ਹਾਸਲ ਕਰਦਾ ਹੈ, ਉਸ ਨੇ ਨਿਸ਼ਚਿਤ ਹੀ ਜ਼ਿਆਦਾ ਬਲੀਦਾਨ ਦਿੱਤਾ ਹੋਵੇਗਾ। ਉਹ ਜੋ ਬਹੁਤ ਜ਼ਿਆਦਾ ਪ੍ਰਾਪਤ ਕਰਨਾ ਚਾਹੁੰਦਾ ਹੈ, ਉਸ ਨੂੰ ਅਸਲ ਵਿੱਚ ਬਹੁਤ ਜ਼ਿਆਦਾ ਬਲੀਦਾਨ ਦੇਣਾ ਹੋਵੇਗਾ।